کیونکہ ਰੱਬ ਜਿਹੜਾ ਹੈ, ਪਰਮਾਤਮਾ ਜਿਹਨੂੰ ਅਸੀਂ ਕਹਿੰਦੇ ਆਂ, ਜਿਹਨੂੰ ਅਸੀਂ ਏਕ ਓੰਕਾਰ ਕਹਿੰਦੇ ਆਂ, ਵਾਹਿਗੁਰੂ ਕਹਿੰਦੇ ਆਂ, ਅੱਲਾ ਕਹਿੰਦੇ ਆਂ, ਗੌਡ ਕਹਿੰਦੇ ਆਂ, ਉਹ ਕਿਸੇ ਨੂੰ ਨਜ਼ਰ ਨਹੀਂ ਆਇਆ। ਦੀਦਾ ਦਾਨਿਸ਼ਤਾ ਕੀ ਹੁੰਦਾ? ਜਿਹੜਾ ਇਹਨਾਂ ਅੱਖਾਂ ਦੇ ਨਾਲ, ਦੀਦ ਅੱਖਾਂ ਹੁੰਦੀਆਂ, ਜਿਹੜਾ ਇਹਨਾਂ ਅੱਖਾਂ ਦੇ ਨਾਲ ਸਾਹਮਣੇ ਨਜ਼ਰ ਆਵੇ, ਉਹ ਹੁੰਦਾ ਦੀਦਾ ਦਾਨਿਸ਼ਤਾ, ਸਾਹਮਣੇ ਨਜ਼ਰ ਆਉਣ ਵਾਲਾ। ਕਿਸ ਤਰ੍ਹਾਂ? ਇਹਨਾਂ ਅੱਖਾਂ ਦੇ ਨਾਲ। ਦਿਵ ਨੇਤਰ ਦੇ ਨਾਲ ਪਰਮਾਤਮਾ ਨੂੰ ਦੇਖਣਾ ਹੋਰ ਚੀਜ਼ ਆ, ਦੀਦਾ ਦਾਨਿਸ਼ਤਾ ਪਰਮਾਤਮਾ ਦਾ ਹੋਣਾ ਇਹ ਹੋਰ ਚੀਜ਼ ਆ। ਹੁਣ 994 ਜੁਗ ਚੌਕੜੀ ਤੋਂ ਬਾਅਦ ਉਹ ਪਰਮਾਤਮਾ ਦੀਦਾ ਦਾਨਿਸ਼ਤਾ ਹੋਇਆ, ਸਾਹਮਣੇ ਹੋਇਆ। ਇੱਧਰ ਭਗਤ ਬੈਠੇ ਨੇ ਤੇ ਇੱਧਰ ਭਗਵਾਨ ਬੈਠਿਆ, ਆਹਮੋ ਸਾਹਮਣੇ ਹੋਏ, ਇਹ ਹੈ ਦੀਦਾ ਦਾਨਿਸ਼ਤਾ। ਬਹੁਤ ਪਿਆਰਾ ਲੇਖ ਆਪ ਜੀ ਨੇ ਸਰਵਣ ਕੀਤਾ 26 ਪੋਹ ਦਾ। ਇਹ 27 ਪੋਹ ਦਾ ਲੇਖ ਹੈ। ਕੁਦਰਤੀ ਦਾਸ ਅੱਗੇ ਪਿੱਛੇ ਨਿਗਾਹ ਮਾਰ ਰਿਹਾ ਸੀ ਇਸ ਗ੍ਰੰਥ ਦੇ ਵਿੱਚੋਂ, ਇਹ ਥੋੜ੍ਹੀਆਂ ਜਿਹੀਆਂ ਲਾਈਨਾਂ ਬਹੁਤ ਪਿਆਰੀਆਂ ਲੱਗੀਆਂ, ਇਹ ਸਾਂਝੀਆਂ ਕਰਦੇ ਹਾਂ। ਹਜ਼ੂਰ ਸ਼ਹਿਨਸ਼ਾਹ ਇਸ ਹਰਬਾਣੀ ਦੇ ਵਿੱਚ ਇਹ ਫਰਮਾਨ ਕਰਦੇ ਨੇ ਕਿ ਇਹ ਜ਼ਰੂਰੀ ਨਹੀਂ ਕਿ ਜਿਹੜੀ ਚੀਜ਼ ਮੈਂ ਲਿਖ ਦਿੱਤੀ ਮੈਂ ਉਹੀ ਤੁਹਾਨੂੰ ਦੇਣੀ ਹੈ। ਮੈਂ ਬਿਨਾਂ ਲਿਖੇ ਤੋਂ ਵੀ, ਜੇ ਉਹ ਪਹਿਲਾਂ ਨਿਰਅੱਖਰੀ ਧਾਰ ਦੇ ਵਿੱਚ ਗੱਲ ਕਰ ਸਕਦਾ ਤੇ ਉਹ ਅੱਜ ਵੀ ਨਿਰਅੱਖਰੀ ਧਾਰ ਦੇ ਵਿੱਚ ਗੱਲ ਕਰ ਸਕਦਾ ਹੈ। ਕੀ ਆਖਿਆ ਉਸ ਦਿਨ? 27 ਪੋਹ ਸ਼ਹਿਨਸ਼ਾਹੀ ਸੰਮਤ 6, ਹਰਭਗਤ ਦਵਾਰ ਜੇਠੂਵਾਲ ਰਾਤ ਨੂੰ। ਲਿਖਤ ਬਹੁਤ ਲੰਬੀ ਹੈ, ਪਰ ਆਪਾਂ ਥੋੜ੍ਹੀ ਜਿਹੀ 15 ਕੁ ਮਿੰਟ ਵਾਸਤੇ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ। ਮੈਂ ਵੀਰਾਂ ਨੂੰ ਬੇਨਤੀ ਕਰਾਂ, ਜਦੋਂ 15 ਮਿੰਟ ਹੋ ਜਾਣ, ਇਸ਼ਾਰਾ ਕਰ ਦਿਓ। ਲਿਖਾਰੀਓ ਕਲਮਾਂ ਕਰ ਲਓ ਪੁੱਠੀਆਂ। ਜ਼ਰੂਰੀ ਨਹੀਂ ਜੋ ਤੁਸੀਂ ਲਿਖਾਰੀਓ ਲਿਖ ਦਿੱਤਾ ਉਹੀ ਗੱਲ ਬਣਨੀ ਹੈ ਨਾ। ਮੇਰੀ ਮਰਜ਼ੀ ਹੋਈ ਤੇ ਮੈਂ ਤੁਹਾਡੇ ਲੇਖ ਲਿਖੇ ਤੋਂ ਬਿਨਾਂ ਹੀ ਮੈਂ ਆਪਣੇ ਭਗਤਾਂ ਨੂੰ ਬਹੁਤ ਕੁਝ ਦੇ ਦੇਣਾ। ਲਿਖਾਰੀਓ ਕਲਮਾਂ ਕਰ ਲਓ ਪੁੱਠੀਆਂ, ਲਿਖਣ ਦੀ ਲੋੜ ਰਹੇ ਨਾ ਰਾਈਆ। ਪਿਆਰ ਵਿੱਚ ਕਹੋ, ਕਿਹਨੂੰ ਆਖਿਆ? ਲਿਖਾਰੀਆਂ ਨੂੰ। ਲਿਖਣਾ ਨਹੀਂ, ਪਰ ਕਹੋ। ਪਿਆਰ ਵਿੱਚ ਕਹੋ ਪ੍ਰਭੂ, ਪਹਿਲੋਂ ਭਗਤਾਂ ਦੀਆਂ ਰੂਹਾਂ ਮਨਾ ਲੈ ਰੁੱਠੀਆਂ। ਕਿਆ ਬਾਤ ਹੈ! ਇੰਨਾ ਉਹ ਦੀਦਾ ਦਾਨਿਸ਼ਤਾ ਇੰਨਾ ਤੁੱਠ ਗਿਆ ਆਪ ਜੀ ਤੇ, ਲਿਖਣ ਦੀ ਵੀ ਲੋੜ ਨਹੀਂ, ਤੁਸੀਂ ਬਸ ਕਹਿ ਦਿਓ, ਮੈਂ ਕਰ ਦਿਆਂਗਾ। ਕਮਾਲ ਹੈ। ਫਿਰ ਸੁਣੋ, ਪਿਆਰ ਵਿੱਚ ਕਹੋ ਪ੍ਰਭੂ, ਪਹਿਲੋਂ ਭਗਤਾਂ ਦੀਆਂ ਰੂਹਾਂ ਮਨਾ ਲੈ ਰੁੱਠੀਆਂ।
ਰੋਸਾ ਰਹਿਣ ਕੋਇ ਨਾ ਪਾਈਆ। ਅੱਗੇ ਰੁੱਸਦੇ ਰਹੇ ਨਾ, ਖੂਹਾਂ ਦੇ ਵਿੱਚ ਪੁੱਠੇ ਲਟਕ ਗਏ, ਰੱਬਾ ਮਿਲ, ਨਹੀਂ ਤੇ ਮੈਂ ਲਟਕਿਆ ਪਿਆ। ਬੜੇ ਤਸੀਹੇ ਝੱਲੇ ਭਗਤਾਂ ਨੇ। ਕੋਈ ਪਾਣੀਆਂ ਦੇ ਵਿੱਚ ਇੱਕ ਲੱਤ ਦੇ ਭਾਰ ਜਾ ਕੇ ਖੜ੍ਹਾ ਹੋ ਗਿਆ, ਕੋਈ ਧੂਣੀਆਂ ਲਾ ਕੇ ਜੰਗਲਾਂ ਦੇ ਵਿੱਚ ਜਾ ਕੇ ਬੈਠ ਗਇਆ, ਰੱਬਾ ਮਿਲ, ਰੁੱਸ ਜਾਂਦੇ ਰਹੇ। ਜੇ ਆਪਾਂ ਸਪਤ ਰਿਸ਼ੀਆਂ ਦੀ ਗੱਲ ਕਰੀਏ, ਜਿਹੜੇ ਜੰਮੂ ਵਾਲੇ ਰਿਸ਼ੀ ਮੁਨੀ ਹੋਏ, ਕਿੰਨੀ ਗਿਣਤੀ ਉਹਨਾਂ ਦੀ? 1300 ਕੁਛ, 87। ਉਹਨਾਂ ਦੇ ਜਿਹੜੇ ਹੈੱਡ ਸੀ, ਉਹ ਮਰਨ ਵਰਤ ਰੱਖ ਕੇ ਬੈਠ ਗਏ, ਜੇ ਤੂੰ ਨਹੀਂ ਮਿਲਣਾ ਤੇ ਅਸੀਂ ਨਹੀਂ ਕੁਝ ਵੀ ਖਾਣਾ ਪੀਣਾ। ਰੁੱਸੇ ਹੋਏ ਸੀ। ਅੱਜ ਕੀ ਗੱਲ ਹੋ ਗਈ? ਕਹਿੰਦਾ, ਤੁਹਾਨੂੰ ਲਿਖਣ ਦੀ ਵੀ ਲੋੜ ਨਹੀਂ, ਤੁਸੀਂ ਬਸ ਕਹਿ ਦਿਓ, ਮੈਂ ਕਰਾਂਗਾ। ਰੋਸਾ ਰਹਿਣ ਕੋਇ ਨਾ ਪਾਈਆ, ਜੇ ਸਤਿਗੁਰੂ, ਜੇ ਤੂੰ ਸਤਿਗੁਰ ਹੈ, ਜੇ ਸਤਿਗੁਰ ਹੈ, ਇਹਨਾਂ ਦੀਆਂ ਕਰ ਬੁੱਤੀਆਂ। ਬੁੱਤੀਆਂ ਤੇ ਭਗਤ ਕਰਦੇ ਆਏ ਪ੍ਰਭੂ ਦੀਆਂ, ਮਿੰਨਤਾਂ ਤਰਲੇ ਤੇ ਭਗਤ ਕਰਦੇ ਆਏ ਪ੍ਰਭੂ ਦੀਆਂ ਕਿ ਸਾਨੂੰ ਮਿਲ। ਅੱਜ ਪ੍ਰਭੂ ਕੀ ਕਹਿ ਰਿਹਾ? ਦੀਦਾ ਦਾਨਿਸ਼ਤਾ ਹੋ ਕੇ ਲਿਖਾਰੀਆਂ ਨੂੰ ਕਹਿੰਦਾ, ਬਸ ਤੁਸੀਂ ਕਹਿ ਦਿਓ, ਮੈਂ ਕਰਾਂਗਾ, ਲਿਖਣ ਦੀ ਵੀ ਲੋੜ ਨਹੀਂ। ਜੇ ਸਤਿਗੁਰੂ ਏਂ, ਇਹਨਾਂ ਦੀਆਂ ਕਰ ਬੁੱਤੀਆਂ, ਘਰ ਘਰ ਫੇਰਾ ਪਾਈਆ। ਇੰਨਾ ਹੀ ਨਹੀਂ ਕਿ ਤੂੰ ਸਿਰਫ ਜੇਠੂਵਾਲ ਬੈਠਾ ਹੋਵੇਂ ਤੇ ਇਹਨਾਂ ਦੇ ਉੱਤੇ ਦਇਆ ਕਰ ਦੇ, ਘਰ ਘਰ ਜਾਈਂ ਔਰ ਗਿਆ, ਦੁਨਿਆਵੀ ਘਰਾਂ ਦੇ ਵਿੱਚ ਵੀ ਔਰ ਇਹਨਾਂ ਘਰਾਂ ਦੇ ਵਿੱਚ ਵੀ। ਜੇ ਮਿਹਰਬਾਨ ਹੈ, ਤੂੰ ਕਹਿਣਾ ਮੈਂ ਬੜਾ ਮਿਹਰਬਾਨ ਹਾਂ, ਜੇ ਤੂੰ ਮਿਹਰਬਾਨ ਹੈ, ਕੌਣ ਕਹਿ ਰਿਹਾ? ਲਿਖਾਰੀਓ, ਤੁਸੀਂ ਇਹ ਗੱਲ ਕਹਿ ਦਿਓ। ਔਰ ਉਹ ਕਹਿ ਰਹੇ ਨੇ, ਜੇ ਮਿਹਰਬਾਨ ਹੈ, ਉਹ ਸੁਹਾ ਦੇ ਇਹਨਾਂ ਦੀਆਂ ਰੁੱਤੀਆਂ। ਪੱਤਝੜ ਆਵੇ ਹੀ ਨਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ, ਸੋਹਣੀ ਰੁੱਤ ਬਣਾ ਦੇ। ਰੁੱਤੜੀਆਂ ਆਪਣੇ ਨਾਲ ਮਹਿਕਾਈਆ। ਜਿਸ ਬਾਗ ਦਾ ਮਾਲੀ ਪਰਮੇਸ਼ਰ ਆਪ ਹੋ ਜਾਵੇ, ਉੱਥੇ ਪੱਤਝੜ ਨਹੀਂ ਹੋਣ ਦਿੰਦਾ, ਹਮੇਸ਼ਾ ਹਮੇਸ਼ਾ ਵਾਸਤੇ ਫੁੱਲ ਟਹਿਕਦੇ ਰੱਖਦਾ। ਰੁੱਤੜੀਆਂ ਆਪਣੇ ਨਾਲ ਮਹਿਕਾਈਆ, ਤੇਰੇ ਪਿੱਛੇ ਪੰਧ ਮਾਰਿਆ ਤੋੜੀਆਂ ਜੁੱਤੀਆਂ। ਇਹ ਤੇ ਲੱਭਦੇ ਫਿਰਦੇ ਤੈਨੂੰ, ਜੁਗਾਂ ਪਰਮਾਣ ਲੱਭਦੇ ਫਿਰਦੇ ਆ। ਓ ਚਮਿਆਰਾ ਗੰਢ ਦੇ, ਗੰਢ ਕੇ ਆਪਣੇ ਨਾਲ ਜੁੜਾਈਆ।
ਵਾਹ, اپنے نال جوڑ لے۔ جیہڑیاں جگ چوکڑی نشانیوں اکیاں، کیونکہ نشانہ سب سامنے لبھیا نہیں، کوشش بڑی کیتی، جتیاں ٹٹ گئیاں بھگتاں دیاں اوہنوں لبھدے دیاں، پر ہن کی، جیہڑیاں نشانیوں اکیاں روحاں، بھگت جن، اوہناں دا اکا پینڈا دے مکائیا۔ ہن نہ اوہناں نوں تینوں لبھن واسطے کتے گھمنا پھرنا پوے، پینڈا ہی مکا دے۔ جس جس جیو دا پربھو پرمیشور پینڈا مکا دیوے، اوہدا نواس کتھے ہوندا؟ پربھو دے چرناں دے وچ۔ اوتھے سماں دے دے ایہناں نوں بیٹھن دا۔ اوہناں دا اکا پینڈا دے مکائیا، کیوں پچھلیاں دیاں منیاداں مکیاں۔ جیہڑے وعدے کر کے گئے ایہناں دے نال، اوہ تے سماں ختم ہو گیا، اوہ مک گیا۔ او مکمل تیرا ویلا وقت گیا آئیا۔ جیہڑے اوہناں نے وعدے کیتے سی، اوہ تے چلے گئے وعدے کر کے، پر اوہ سماں ہن آ گیا، پورا ہو گیا، مکمل ہو گیا۔ تیرے ہوندیاں جے تیریاں بھگتاں دیاں آشاں رہن دکھیاں۔ توں پربھو کاہدا ہویا فیر؟ ایہہ لکھاریاں کولوں کہایا کہ قلماں نوں بند کر دیو تے آہ گل تسیں مینوں آکھو۔ کیہنوں؟ پربھو نوں، جیہڑا اس دن دیدہ دانستہ سی، سنگھاسن تے براجمان سی اور ایتھے پنج لکھاری براجمان سی، بیٹھے سی پربھو دے چرناں دے وچ۔ تیرے ہوندیاں جے تیریاں بھگتاں دیاں آشاں رہن دکھیاں۔ دکھ کیہڑا بھگت دا سب توں وڈا؟ لکھ 84 جونی دے وچ گھمن دا۔ دوجا دکھ سریرک دکھ تے اج آیا تے کل گیا، لیکن لکھ 84 دی جونی دا جیہڑا دکھ آ، بھگت صرف ڈردا تے دکھی ہوندا تے صرف اس دکھ توں۔ دکھاں دا ڈیرا دینا ڈھائیا، ایہناں کولوں تیرے وچھوڑے دیاں پنڈاں نہیں او جانیاں چکیاں۔ جے توں ایہناں نوں مل پیا تے فیر ملیا ہی رہیں، وچھوڑا نہ دئیں، ایہہ تیرا وچھوڑا سہہ نہیں سکدے۔ ایہناں دا ہو کے رہیں، ایہناں دی ایس پنڈ نوں توں اپنے سر تے چک لئیں۔
ਭਾਰ ਸਕੇ ਨਾ ਕੋਈ ਉਠਾਈਆ। ਤੇਰੇ ਕੋਲ ਕਿਹੜੀਆਂ ਕਥਾ ਕਹਾਣੀਆਂ ਲਿਖੀਆਂ। ਇਹ ਕਿਤੇ ਕੋਈ ਲਿਖ ਕੇ ਥੋੜ੍ਹਾ ਦਿੱਤਾ ਬਈ ਤੂੰ ਜੇ ਮੈਂ ਆਹ ਲਿਖ ਕੇ ਦਿੱਤਾ ਤੇ ਤਾਂ ਹੀ ਤੂੰ ਕਰਨਾ ਹੈ। ਤੂੰ ਤੇ ਰੱਬ ਹੈ। ਅਸੀਂ ਕਲਮਾਂ ਨੂੰ ਪੁੱਠਿਆਂ ਕਰ ਲਿਆ, ਜੋ ਜੋ ਕਹਿੰਦੇ ਆ ਤੂੰ ਕਰੀ ਜਾਈਂ। ਤੈਨੂੰ ਕਥਾ ਕਹਾਣੀਆਂ ਦੀ ਲੋੜ ਨਹੀਂ। ਜਿਹਦੇ ਜਿਹਦੇ ਉੱਤੇ ਤੂੰ ਆਪਣੀ ਸਵੱਲੀ ਨਜ਼ਰ ਪਾਈ, ਉਹਨੂੰ ਤੂੰ ਸੱਚਖੰਡ ਦਾ ਭਾਗੀ ਬਣਾ ਦੇਣਾ। ਲੁਕਿਆ ਆਪਣਾ ਪਰਦਾ ਦੇ ਚੁਕਾਈਆ। ਤੂੰ ਤੇ ਸਾਹਮਣੇ ਵੀ ਬਿਰਾਜਮਾਨ ਆ, ਤੂੰ ਤੇ ਅੰਦਰ ਵੀ ਬਿਰਾਜਮਾਨ ਆ। ਇਸ ਪਰਦੇ ਨੂੰ ਚੱਕ ਦੇ, ਇਹਨਾਂ ਨੂੰ ਪਤਾ ਲੱਗ ਜਾਏ ਕਿ ਤੂੰ ਦੀਦਾ ਦਾਨਿਸ਼ਤਾ ਹੋ ਗਿਆ, ਤੂੰ ਭਗਵਾਨ ਸਾਹਮਣੇ ਆ ਕੇ ਬੈਠ ਗਿਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਆਪਣਾ ਹੁਕਮ ਵਰਤਾਈਆ। ਇੰਨੀ ਗੱਲ ਤੋਂ ਬਾਅਦ ਹਜ਼ੂਰ ਸ਼ਹਿਨਸ਼ਾਹ ਨੇ ਰਹਿਮਤ ਕੀਤੀ ਕਿ ਲਿਖਾਰੀਓ, ਹੁਣ ਤੁਸੀਂ ਕਲਮਾਂ ਸਿੱਧੀਆਂ ਕਰ ਲਓ। ਲਿਖਾਰੀਓ, ਆਪਣੀਆਂ ਕਲਮਾਂ ਕਰ ਲਓ ਸਿੱਧੀਆਂ। ਸਿੱਧੀਆਂ ਕਰਕੇ ਕਰਨਾ ਕੀ ਆ? ਹੱਥ ਛਾਤੀ ਉੱਤੇ ਲਗਾਈਆ। ਆਪਣੀ ਛਾਤੀ ਤੇ ਹੱਥ ਰੱਖ ਲਓ, ਕਲਮ ਨੂੰ ਇੱਥੇ ਕਰ ਲਓ। ਨਾਲੇ ਲਿਖੋ, ਨਾਲੇ ਅੰਦਰੋਂ ਕਹੋ। ਕਹਿਣਾ ਕੀ ਆ? ਪ੍ਰਭੂ ਤੇਰੇ ਪ੍ਰੇਮ ਵਿੱਚ ਗੁਰਮੁਖਾਂ ਦੀਆਂ ਆਸ਼ਾ ਜਾਣ ਵਿੰਨ੍ਹੀਆਂ। ਪ੍ਰੇਮ ਦੇ ਵਿੱਚ ਵਿੰਨ੍ਹ ਕੇ ਦੇ ਵਿਖਾਈਆ। ਔਰ ਜਦੋਂ ਇਹਦਾ ਅਣਿਆਲਾ ਤੀਰ ਕਿਸੇ ਵੀ ਆਤਮਾ ਨੂੰ ਵਿੰਨ੍ਹਣ ਵਾਸਤੇ ਚੱਲਦਾ ਤੇ ਲੱਗਦਾ ਹੈ, ਉਦੋਂ ਮੇਰੇ ਭੈਣੋ ਤੇ ਭਰਾਵੋ, ਖੂਨ ਨਹੀਂ ਨਿਕਲਦਾ, ਹੁੰਦਾ ਕੀ ਆ? ਉਦੋਂ ਅੰਮ੍ਰਿਤ ਦੇ ਮੀਂਹ ਬਰਸ ਜਾਂਦੇ ਨੇ। ਇਹ ਐਸਾ ਤੀਰ ਅਣਿਆਲਾ ਉਹਦਾ ਜਦੋਂ ਆ ਕੇ ਵਿੰਨ੍ਹਦਾ ਹੈ, ਵੈਰਾਗ ਦੇ ਦਿੰਦਾ ਆਪਦਾ ਇਸ ਤੀਰ ਦੇ ਨਾਲ। ਜੇ ਤੇਰੇ ਹੁੰਦਿਆਂ ਤੇਰਿਆਂ ਭਗਤਾਂ ਨੂੰ ਹੋਰ ਲੱਭਣੀਆਂ ਪੈਣ ਵਿਧੀਆਂ, ਤੇ ਫਿਰ ਤੇਰੇ ਆਉਣ ਦੀ ਕੀ ਜ਼ਰੂਰਤ ਆ, ਜੇ ਇਹਨਾਂ ਨੇ ਭਗਤੀ ਕਰਕੇ ਹੀ ਤੈਨੂੰ ਲੱਭਣਾ ਹੈ ਤਾਂ। ਹੁਣ ਤੂੰ ਇਹਨਾਂ ਨੂੰ ਆ ਕੇ ਲੱਭ ਲਿਆ, ਹੁਣ ਇਹਨਾਂ ਨੂੰ ਕਿਸੇ ਵੀ ਵਿਧੀਆਂ, ਵਿਧੀਆਂ ਮਤਲਬ ਭਗਤੀ ਮਾਰਗ ਦੇ ਵਿੱਚ ਜਾਣ ਦੀ ਇਹਨਾਂ ਨੂੰ ਜ਼ਰੂਰਤ ਨਹੀਂ। ਚੜ੍ਹ ਕੇ ਵੇਖੋ ਇਹਨਾਂ ਸੱਤ ਧਾਰਾਂ ਨੂੰ, ਕਾਲੀ ਤੋਂ ਨੀਲੀ ਤੱਕ ਮਸਾਂ ਹੀ ਪਹੁੰਚ ਪਾਓਗੇ, ਉੱਪਰ ਨਹੀਂ ਜਾ ਹੋਣਾ, ਬਹੁਤ ਮੁਸ਼ਕਲ ਆ।
ਕਬੀਰ ਸਾਹਿਬ ਕਹਿੰਦੇ, ਕਾਲਾ ਮੈਂਡਾ ਕੱਪੜਾ, ਕਾਲੇ ਮੈਂਡੇ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਕਾਲੇ ਤੋਂ ਹੀ ਉੱਪਰ ਨਹੀਂ ਜਾ ਪਾਇਆ। ਬਹੁਤ ਔਖੀ ਇਸ ਮੰਜ਼ਿਲ ਨੂੰ ਪੂਰਿਆ ਉੱਪਰ ਨੂੰ ਜਾਣਾ ਬਹੁਤ ਔਖਾ ਹੈ, ਨਹੀਂ ਜਾ ਸਕਦੇ। ਆਖਿਆ ਕੀ ਹੈ ਕਿ ਭਗਤ ਲਿਖਾਰੀਓ, ਕਲਮਾਂ ਸਿੱਧੀਆਂ ਕਰ ਲਓ ਤੇ ਛਾਤੀ ਦੇ ਉੱਤੇ ਅੰਦਰੋਂ ਵੀ ਕਹਿ ਦਿਓ ਤੇ ਬਾਹਰੋਂ ਵੀ ਕਹਿ ਦਿਓ ਕਿ ਇਹਨਾਂ ਨੇ ਹੁਣ ਕੋਈ ਵਿਧੀਆਂ ਨਹੀਂ ਕਰਨੀਆਂ, ਤੂੰ ਆ ਗਿਆ ਤੇ ਆਪੇ ਇਹਨਾਂ ਦੇ ਨਾਲ ਸੁਮੇਲ ਕਰਕੇ ਰੱਖੀਂ। ਓ ਤੈਨੂੰ ਵਿਧਾਤਾ ਕੌਣ ਕਹੇ ਧੁਰ ਦੇ ਮਾਹੀਆ। ਵਿਧਾਤਾ ਕੌਣ ਹੁੰਦਾ? ਜਨਮ ਦੇਣ ਵਾਲਾ ਤੇ ਉਹਦੀ ਹਿਸਟਰੀ ਸਾਰੀ ਨੂੰ ਲਿਖਣ ਵਾਲਾ, ਉਹ ਇੱਕੋ ਇੱਕ ਪਰਮਾਤਮਾ, ਜਿਹੜੀ ਆਪਣੀ ਵਿਧ ਆਪੇ ਕਰਦਾ, ਉਹਨੂੰ ਕਿਸੇ ਨੂੰ ਪੁੱਛਣ ਦੀ ਕੋਈ ਵੀ ਜ਼ਰੂਰਤ ਨਹੀਂ ਕਿ ਮੈਂ ਕਿਹਦਾ ਲੇਖ ਕਿਸ ਤਰ੍ਹਾਂ ਦਾ ਲਿਖਣਾ, ਉਹ ਮਾਲਕ ਆਪ ਜਾਣਦਾ ਹੈ। ਓ ਤੈਨੂੰ ਵਿਧਾਤਾ ਕੌਣ ਕਹੇ ਧੁਰ ਦੇ ਮਾਹੀਆ, ਵੇਖ ਭਗਤਾਂ ਦੀਆਂ ਆਸ਼ਾਂ ਕਿੱਡੀਆਂ, ਕਿੱਥੇ ਬੈਠੇ ਧਿਆਨ ਲਗਾਈਆ। ਓ ਜਿੱਥੇ ਤੇਰੇ ਅਵਤਾਰਾਂ ਪੈਗੰਬਰਾਂ ਗੁਰੂਆਂ ਦੀਆਂ ਜੋਤਾਂ ਛਿੰਦੀਆਂ। ਇਹ ਤੇਰੇ ਕੋਲੋਂ ਆਸ ਕੀ ਰੱਖਦੇ ਨੇ? ਜੇ ਤੂੰ ਆ ਗਿਆ, ਇਹਨਾਂ ਦੀਆਂ ਆਸ਼ਾਂ ਤੇ ਵੇਖ ਕਿਹੜੀਆਂ ਛਿੰਦੀਆਂ, ਪਿਆਰੀਆਂ। ਆਪਾਂ ਕਹਿੰਦੇ ਮੇਰਾ ਛਿੰਦਾ ਪੁੱਤ ਹੈ। ਛਿੰਦੀਆਂ ਮਤਲਬ ਪਿਆਰੀਆਂ। ਇਹਨਾਂ ਦੀਆਂ ਪਿਆਰੀਆਂ ਜਿਹੀਆਂ ਆਸ਼ਾਂ ਕੀ ਨੇ? ਉਹ ਗੁਰੂ ਪੀਰ ਪੈਗੰਬਰ ਅਵਤਾਰਾਂ ਤੋਂ ਵੀ ਉੱਪਰ ਦੀਆਂ ਨੇ। ਇਹ ਤੇਰੇ ਨਾਲ ਮਿਲਣਾ ਚਾਹੁੰਦੇ ਨੇ। ਓ ਜਿੱਥੇ ਤੇਰੇ ਅਵਤਾਰਾਂ ਪੈਗੰਬਰਾਂ ਗੁਰੂਆਂ, ਉੱਥੇ ਦੇਣਾ ਬਹਾਈਆ। ਇਹਨਾਂ ਦੀ ਤੇ ਇਹ ਆਸ ਹੈ। ਹੁਣ ਤੂੰ ਕਾਹਨ ਨਹੀਂ। ਆਪ ਜੀ ਨੇ ਇੱਕ ਲੇਖ ਸਰਵਣ ਕੀਤਾ, ਰਾਮ ਕ੍ਰਿਸ਼ਨ ਦਾ ਇਹ ਅਵਤਾਰ। ਪਰ ਇੱਥੇ ਕੀ ਆ, ਇਹ ਜਰਾ ਵਿਚਾਰ ਕਰ ਲਿਓ ਆਪਣੀ ਆਪਣੀ ਜਗ੍ਹਾ। ਹੁਣ ਤੂੰ ਕਾਹਨ ਨਹੀਂ, ਹੁਣ ਤੂੰ ਕ੍ਰਿਸ਼ਨ ਨਹੀਂ ਹੈ। ਉੱਥੇ ਕੀ ਸੀਗਾ? ਰਾਮ ਕ੍ਰਿਸ਼ਨ ਦਾ ਇਹ ਅਵਤਾਰ। ਇੱਥੇ ਕੀ ਆ? ਹੁਣ ਤੂੰ ਕਾਹਨ ਨਹੀਂ, ਭਗਵਾਨ ਹੈ। ਤੂੰ ਕਿਹੜੀਆਂ ਲਾਉਣੀਆਂ ਉਂਗਲਾਂ ਨਾਲ ਬਿੰਦੀਆਂ। ਤੂੰ ਕਿਹੜਾ ਹਿੰਦਸਿਆਂ 'ਚ ਪੈਣਾ ਕਿ ਮੈਂ ਇਹਨੂੰ ਤਾਰਾਂ ਜੇ ਨਾ ਤਾਰਾਂ? ਤੂੰ ਤੇ ਭਗਵਾਨ ਹੈ। ਤੂੰ ਉਹ ਕਾਹਨ ਤੇ ਹੈ ਨਹੀਂ ਜਿਹਨੇ ਇਹ ਕਹਿਣਾ ਸੀ ਕਿ ਮੇਰਾ ਕਾਹਨਾਂ ਦਾ ਕਾਹਨ ਆਏਗਾ ਤੇ ਫੇਰ ਤੇਰੀ ਸੁਣੂਗਾ। ਤੂੰ ਤੇ ਆਪ ਆ ਗਿਆ। ਫੇਰ ਸੁਣੋ, ہن توں کاہن نہیں، بھگوان ਹੈ, ਤੂੰ ਕਿਹੜੀਆਂ ਲਾਉਣੀਆਂ ਉਂਗਲਾਂ ਨਾਲ ਬਿੰਦੀਆਂ, ਕਿਹੜੇ ਬਿੰਦਰਾਬਨ ਵਿੱਚ ਰਾਸ ਲੈਣੀ ਰਚਾਈ ਆ। ਤੇਰਾ ਤੇ ਬਿੰਦਰਾਬਨ ਹਰਭਗਤ ਦੁਆਰ ਜੇਠੂਵਾਲ ਦੇ ਵਿੱਚ ਬਣ ਗਿਆ 27 ਪੋਹ ਨੂੰ। ਤੂੰ ਕਿਹੜਾ ਉਸ ਬਿੰਦਰਾਬਨ ਦੇ ਵਿੱਚ ਜਾ ਕੇ ਰਾਸ ਰਸਾਉਣੀ ਆ? ਤੂੰ ਕਿਤੇ ਕਾਹਨ ਹੈ? ਤੂੰ ਕਿਤੇ ਕ੍ਰਿਸ਼ਨ ਹੈ? ਤੂੰ ਤੇ ਭਗਵਾਨ ਹੈ। ਕਿਹੜੀਆਂ ਪੱਟੀਆਂ ਵਹਾਉਣੀਆਂ ਵਿੰਗੀਆਂ, ਤੂੰ ਕਿਤੇ ਇਹਨਾਂ ਨੂੰ ਸੰਵਾਰਨਾ, ਇਹ ਤੇ ਪਹਿਲਾਂ ਹੀ ਸੰਵਰੇ ਹੋਏ ਨੇ। ਟੇਢਾ ਚੀਰ ਕਢਾਈ ਆ, ਕਿਹੜੀਆਂ ਲੱਕ ਨਾਲ ਮਾਰਨੀਆਂ ਲੁੰਗੀਆਂ। ਤੂੰ ਕੀ ਦੇਖਣਾ? ਤੂੰ ਤੇ ਇਹ ਦੇਖਣਾ, ਇਹ ਮੈਨੂੰ ਪਿਆਰ ਕਰਦਾ। ਤੂੰ ਪਹਿਰਾਵਾ ਤੇ ਦੇਖਣਾ ਹੀ ਨਹੀਂ। ਪੇਚਾਂ ਵੱਲ ਰਖਾਈ ਆ, ਕਿਹੜੀਆਂ ਹਲਾਉਣੀਆਂ ਕਿੰਗੀਆਂ। ਕਿੰਗੀਆਂ ਮੀਨਜ਼ ਕਿੰਗ ਜਿਹੜੀ ਵੱਜਦੀ ਹੈ। ਸੁਣਿਆ ਆਪ ਜੀ ਨੇ ਕਿੰਗ ਵੱਜਦੀ? Ton ton ton. ਕਿਹੜੀਆਂ ਹਲਾਉਣੀਆਂ ਕਿੰਗੀਆਂ, ਸੁਰ ਤਾਲ ਬਣਾਈ ਆ। ਤੂੰ ਕਿਤੇ ਇਹਨਾਂ ਨੂੰ ਨਚਾਉਣਾ ਹੈ? ਤੂੰ ਕਿਤੇ ਇਹਨਾਂ ਨੂੰ ਕਹਿਣਾ ਵੀ ਕਿੰਗ ਸਿਤਾਰ ਵਜਾਓ? ਨਾ, ਤੂੰ ਤੇ ਮਿਹਰ ਦੀ ਨਜ਼ਰ ਕਰਨੀ ਆ। ਕਿਉਂ? ਤੂੰ ਤੇ ਦੀਦਾ ਦਾਨਿਸ਼ਤਾ ਹੋ ਗਿਆ, ਤੂੰ ਤੇ ਸਾਹਮਣੇ ਹੋ ਗਿਆ। ਕੌਣ ਕਹਿ ਰਿਹਾ? ਲਿਖਾਰੀ ਕਹਿ ਰਹੇ ਨੇ ਪ੍ਰਭੂ ਨੂੰ, ਦੀਦਾ ਦਾਨਿਸ਼ਤਾ ਨੂੰ, ਜਿਹੜਾ ਸਾਹਮਣੇ ਬੈਠਾ ਸੀ 27 ਪੋਹ ਵਾਲੇ ਦਿਨ। ਓ ਇੱਕੋ ਵਾਰ ਜੇ ਸਤਿਗੁਰੂ ਏ ਤੇ ਸਭ ਦੀਆਂ ਮੇਟ ਦੇ ਚਿੰਦੀਆਂ। ਚਿੰਦੀਆਂ ਮੀਨਜ਼ ਚਿੰਤਾ। ਕਿਸੇ ਵੀ ਭਗਤ ਜਨ ਦੀ ਚਿੰਤਾ ਨਾ ਰਹਿਣ ਦੇਈਂ, ਜੇ ਤੂੰ ਸਤਿਗੁਰੂ ਹੈ ਤਾਂ। ਚਿੰਤਾ ਅੰਦਰ ਰਹੇ ਨਾ ਰਾਈਆ, ਕੋਈ ਡੰਡੀਆਂ ਰਹਿਣ ਨਹੀਂ ਦੇਣੀਆਂ ਵਿੰਗੀਆਂ। ਇਹਨਾਂ ਨੂੰ ਸਿੱਧਾ ਰਾਹ ਦਿਖਾ ਦੇ। ਕਿਹੜਾ? ਸੱਚਖੰਡ ਦਾ। ਇਹ ਨਾ ਹੋਰ ਕਿਸੇ ਪਾਸੇ ਭਟਕਣ, ਸਿੱਧਾ ਰਾਹ ਵਿਖਾ ਦੇ, ਇਹਨਾਂ ਦੀ ਵਿੰਗੀ ਡੰਡੀ ਕੋਈ ਰਹਿਣ ਹੀ ਨਾ ਦੇਈਂ। ਕੋਈ ਡੰਡੀਆਂ ਰਹਿਣ ਨਹੀਂ ਦੇਣੀਆਂ ਵਿੰਗੀਆਂ, ਸਿੱਧਾ ਰਾਹ ਦੇਣਾ ਵਿਖਾਈਆ। ਜੋਤੀ ਜੋਤ ਸਰੂਪ ਔਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ।
ਸੱਚ ਆਪਣਾ ਹੁਕਮ ਵਰਤਾਈਆ। ਐ ਜੋਤੀਆਂ ਦੇ ਮਾਲਕ ਜੋਤ ਸਰੂਪ ਅਕਾਲ ਪੁਰਖ ਕੌਣ ਭਲਾ? ਜਿਹੜਾ ਉਸ ਦਿਨ 27 ਪੋਹ ਨੂੰ ਸਿੰਘਾਸਨ ਦੇ ਉੱਤੇ ਬਿਰਾਜਮਾਨ ਸੀ, ਦੀਦਾ ਦਾਨਿਸ਼ਤਾ ਸੀ। ਉਹ ਕੌਣ ਆ? ਉਹ ਜੋਤੀਆਂ ਦਾ ਮਾਲਕ ਜੋਤ ਸਰੂਪ ਅਕਾਲ ਪੁਰਖ। ਏਕਾ ਦੇਣਾ ਸਾਚਾ ਵਰ। ਸੱਚਾ ਵਰ ਕੀ ਮੰਗ ਲਿਆ ਉਹਦੇ ਕੋਲੋਂ? ਕਿ ਇਹਨਾਂ ਦਾ ਰਸਤਾ ਸਿੱਧਾ ਕਰ ਦੇਈਂ। ਸੱਚ ਆਪਣਾ ਹੁਕਮ ਵਰਤਾਈਆ, ਆਪਣੇ ਸੱਚੇ ਹੁਕਮ ਨੂੰ ਵਰਤਾ ਦੇਈਂ। ਕਿਹਨਾਂ ਦੇ ਉੱਤੇ? ਆਪਣੇ ਭਗਤਾਂ ਦੇ ਉੱਤੇ। ਸੋ ਇੱਥੇ ਹੀ ਸਰਬਰ ਸੰਗਤ ਪਾਸੋਂ ਔਰ ਦੀਦਾ ਦਾਨਿਸ਼ਤਾ ਸਾਹਿਬਾਂ ਦੇ ਪਾਸੋਂ ਮਾਫੀ ਦਾ ਜਾਚਕ ਹਾਂ। ਵਿਚਾਰ ਕਰਦਿਆਂ ਕਿਤੇ ਵੱਧ ਘੱਟ ਬੋਲਿਆ ਜਾਂਦਾ, ਲਗ ਮਾਤਰ ਕਿਤੇ ਵੱਧ ਘੱਟ ਲੱਗੀ ਹੋਵੇ ਤੇ ਹਜ਼ੂਰ ਸ਼ਹਿਨਸ਼ਾਹ ਆਪਣੀ ਬਖਸ਼ਿਸ਼ ਕਰਨ, ਰਹਿਮਤ ਕਰਨ, ਸਿਰ ਤੇ ਹੱਥ ਰੱਖਣ। ਭੁੱਲਾਂ ਹੋਈਆਂ ਦੀ ਮੈਂ ਮਾਫੀ ਚਾਹੁੰਦਾ। ਆਓ, ਹਜ਼ੂਰ ਸ਼ਹਿਨਸ਼ਾਹ ਜੀ ਨੇ ਜਿੱਥੇ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਆਪਣੇ ਭਗਤਾਂ ਨੂੰ ਦਿੱਤੀ ਹੈ, ਉੱਥੇ ਨਾਲ ਦੀ ਨਾਲ ਤੂੰ ਮੇਰਾ ਮੈਂ ਤੇਰਾ ਜਸ ਕਰਨ ਵਾਸਤੇ ਵੀ ਅਕਾਲ ਪੁਰਖ ਨੇ ਇਹ ਰਹਿਮਤ ਕੀਤੀ ਹੈ। ਆਓ, ਪੰਜ ਵਾਰੀ ਤੂੰ ਮੇਰਾ ਮੈਂ ਤੇਰਾ ਦਾ ਸ਼ਬਦ ਦਾ ਗਾਇਨ ਕਰਾਂਗੇ। ਤੂੰ ਮੇਰਾ, ਮੈਂ ਤੇਰਾ, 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 ਤੂੰ ਮੇਰਾ, ਮੈਂ ਤੇਰਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਉਸਨੇ ਕਿਸ ਤਰ੍ਹਾਂ ਉਹ ਆਪਣੀ ਪਵਿੱਤਰ ਰਸਨਾ ਤੋਂ ਇਹਨਾਂ ਹਰਬਾਣੀਆਂ ਨੂੰ ਅੰਕਿਤ ਕਰਵਾਇਆ, ਆਓ ਸਰਵਣ ਕਰਦੇ ਹਾਂ ਹਜ਼ੂਰ ਦੀ ਪਵਿੱਤਰ ਰਸਨਾ ਤੋਂ ਹਰਬਾਣੀ।
ਕਿਉਂ ਸਾਡੇ ਗੁਰਮੁਖ ਗੁਰਸਿੱਖ ਬਣ ਮੁਰੀਦ ਪੀਂਦੇ ਮਤਾ, ਮੁਰਦੇ ਖਾ ਕੇ ਆਪਣਾ ਝੱਟ ਲੰਘਾਈਆ। ਮੁਰਦੇ ਖਾ ਕੇ ਆਪਣਾ ਝੱਟ ਲੰਘਾਈਆ, ਨੇਤਰ ਖੋਲ੍ਹ ਲੈ ਅੰਤ ਅਖੀਰੀ ਬੁੱਧਾ। ਬੁੱਧੀ ਤੋਂ ਪਰੇ ਧਿਆਨ ਲਗਾਈਆ, ਮੈਂ ਰੋ ਕੇ ਕਵਾਂ ਨਿਮਾਣੀ ਬਸੁੱਧਾ।
ਉੱਚੀ ਕੂਕ ਕੂਕ ਸੁਣਾਈਆ ਮੇਰੇ ਪ੍ਰਭੂ ਸਤਿਗੁਰ ਸ਼ਬਦ, ਆਪਣਾ ਵਕਤ ਵੇਖ ਲੈ ਕਲਯੁਗਾ। ਪਰਦਾ ਪਰਦਿਆਂ ਵਿੱਚੋਂ ਉਠਾਈਆ, ਪ੍ਰਭੂ ਦੇ ਪਿਆਰ ਦਾ ਰਿਹਾ ਕੋਈ ਨਾਮ ਦਾ। ਮੁੱਦਤਾਂ ਦਾ ਲੇਖਾ ਨਜ਼ਰ ਕੋਈ ਨਾ ਆਈਆ, ਕਲਯੁਗ ਕੂੜ ਕੂੜਿਆਰ ਹੋ ਗਿਆ ਉਗਾ। ਉਗਣੇ ਆਤਨ ਆਪਣਾ ਹੁਕਮ ਵਰਤਾਈਆ, ਸੰਤਾਂ ਸਾਧਾਂ ਅੰਦਰ ਪੈ ਗਈ ਦੁਬਿਧਾ, ਦੁਰਮਤ ਮੈਲ ਨ ਕੋਈ ਧੁਆਈਆ। ਸੱਚ ਦੁਆਰ ਕਿਸੇ ਨਾ ਸੁਝਾ, ਸੱਚ ਖੰਡ ਮੰਦਿਲ ਚਰਨ ਕੋਈ ਨਾ ਪਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ। ਹਰ ਸੱਚ ਤੇਰੀ ਸਰਨਾਈਆ। ਨਾ ਕਈ ਮੇਰੇ ਬਸ ਦਾ ਕੀ ਕੁਛ ਕਹਿੰਦਾ, ਬਿਨ ਹਰਫ ਹਰੂਫ ਦ੍ਰਿੜਾਈਆ। ਨਿਗਾਹ ਮਾਰ ਕੇ ਦਿਸ਼ਾ ਲੈਂਦਾ, ਬਿਨ ਅੱਖਾਂ ਅੱਖ ਉਠਾਈਆ। ਬੁਰਜ ਪੈਗੰਬਰਾਂ ਦਿਸੇ ਢਹਿੰਦਾ, ਮਹੱਲ ਅਟਲ ਨ ਕੋਈ ਸੁਹਾਈਆ। ਸਦੀ 14ਵੀਂ ਵਹਿਣ ਵਹਿੰਦਾ, ਅੱਗੇ ਹੋ ਨ ਕੋਈ ਟਿਕਾਈਆ, ਅੱਗੇ ਹੋ ਨ ਕੋਈ ਟਿਕਾਈਆ। ਮੁਰੀਦ ਮੁਰਸ਼ਿਦ ਭਾਣਾ ਵੇਖੇ ਸਹਿੰਦਾ, ਸਿਰ ਸਕੇ ਨ ਕੋਈ ਉਠਾਈਆ। ਧਰਨੀ ਕਹੇ ਮੇਰਾ ਨਾਰਦਾ, ਉੱਤੋਂ ਉਤਰਦਾ ਜਾਂਦਾ ਲਹਿੰਦਾ। ਅੰਗੀ ਅੰਗ ਨਾ ਕੋਈ ਸੁਹਾਈਆ, ਅੰਗੀ ਅੰਗ ਨਾ ਕੋਈ ਸੁਹਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਤੁਰਦਾ ਵਰ।
ਦੇਵਨਹਾਰ ਤੇਰੀ ਬੇਪਰਵਾਹੀਆ।
ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, Nehklank ਨ ਲਾਇ ਨਰ।
ਔਰ ਇਹ ਖੇਲੇਗਾ ਖੇਲ ਕੌਣ ਕਰੇਗਾ? ਹੈ ਧਰਨੀ ਹੈ। ਜੋਤੀ ਜੋਤ ਸਰੂਪ ਹੈ, ਜੋਤੀ ਆਤਮਾ ਜੋਤ ਪਰਮਾਤਮਾ, ਜੋ ਸਰਬ ਆਤਮਾ ਦਾ ਪਰਮਾਤਮਾ ਔਰ ਜੋਤ ਸਰੂਪ ਹੈ, ਸਰੀਰ ਨਹੀਂ, ਤਨ ਨਹੀਂ, ਵਜੂਦ ਨਹੀਂ, ਮਾਟੀ ਖਾਕ ਨਹੀਂ। ਔਰ ਉਸੇ ਹੀ ਪਰਮਾਤਮਾ ਨੂੰ ਜੋਤ ਸਰੂਪ ਨੂੰ ਹੀ Nehklank ਕਿਹਾ ਗਿਆ ਕਿ ਇਨਸਾਨ Nehklank ਨਹੀਂ ਕਿਹਾ ਗਿਆ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਜਿਹੜਾ ਪਰਮਾਤਮਾ ਜੋਤ ਸਰੂਪ Nehklank ਹੈ, ਉਹ ਸਾਰਿਆਂ ਦਾ ਮਹਾਰਾਜ ਤੇ ਸਾਰਿਆਂ ਦਾ ਬਾਦਸ਼ਾਹ ਹੈ। ਉਹ ਹੀ ਸਾਰਿਆਂ ਨੂੰ ਪੈਜ ਰੱਖਣ ਵਾਲੀ ਸਮਰੱਥਾ ਰੱਖਦਾ ਹੈ, ਉਹ ਹੀ ਸਾਰਿਆਂ ਦੀ ਪਾਲਣਾ ਕਰਨ ਵਾਲਾ ਹੈ, ਰੂਪ ਹੋ ਗਿਆ ਰੱਖਿਆ ਕਰਨ ਵਾਲਾ ਭਗਵਾਨ।
ਆਦਿ ਜੁਗਾਦਿ ਜੁਗ ਚੌਕੜੀ ਸਦਾ ਸੁਹੇਲਾ ਸਗਲਾ ਸਾਥਾ।
ਉਹ ਜਿਹਨੂੰ ਤੂੰ ਰਚਨਾ ਰਚ ਦਿੱਤੀ ਹੈ ਸਾਰੇ ਯੁੱਗਾਂ ਤੋਂ, ਉਹ ਹਰ ਇੱਕ ਦਾ ਸਾਥੀ ਹੈ ਤੇ ਸਦਾ ਸਾਥ ਦੇਣ ਦੀ ਸਮਰੱਥਾ ਰੱਖਦਾ ਹੈ।
ਅਨਾਥ ਅਨਾਥਾਂ ਵੇਖਣ ਹਾਰਾ ਥਾਉ ਥਾਈਆਂ।
ਗਰੀਬਾਂ ਨਿਮਾਣਿਆਂ, ਕੋਝਲੇ ਕਮਲੇ, ਨਿਆਸਰਿਆਂ, ਨਿਓਟਿਆਂ, ਨਿਤਾਣਿਆਂ ਦੀ ਉਹ ਸਾਰ ਪਾਉਂਦਾ ਜਿੱਥੇ ਵੀ ਹੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪ੍ਰਸ਼ਾਦ ਵਰਤਾਉਣ ਵਾਸਤੇ ਸੇਵਾਦਾਰ ਪਹੁੰਚੋ। ਇਸ ਦੇ ਨਾਲ ਨਾਲ।